ਕੱਲ੍ਹ ਨਵਾਂ ਸਾਲ ਚੜ੍ਹਦੇ ਸਾਰ ਹੀ ਘਟਾਰੋ ਮੇਨ ਸੜਕ ਦੇ ਉੱਪਰ ਐਕਟਿਵਾ ਅਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਆਹਮੋ ਸਾਹਮਣੇ ਟੱਕਰ ਹੋਣ ਦੇ ਨਾਲ ਪੰਜ ਵਿਅਕਤੀ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੈ। ਚਸ਼ਮਦੀਦਾਂ ਨੇ ਦੱਸਿਆ ਕਿ ਮੋਟਰਸਾਈਕਲ ਸਵਾਰ ਜੋ ਕਿ ਨਵਾਂ ਸ਼ਹਿਰ ਤੋਂ ਔੜ ਵੱਲ ਜਾ ਰਹੇ ਸਨ ਅਤੇ ਇਸੇ ਤਰ੍ਹਾਂ ਐਕਟਿਵਾ ਦੇ ਉੱਪਰ ਇੱਕ ਵਿਅਕਤੀ ਅਤੇ ਔਰਤ ਨਵਾਂ ਸ਼ਹਿਰ ਵੱਲ ਜਾ ਰਹੇ ਸਨ ਅਤੇ ਅਚਾਨਕ ਹੀ ਆਹਮੋ ਸਾਹਮਣੇ ਤਿੰਨਾਂ ਦੀ ਟੱਕਰ ਹੋ ਜਾਂਦੀ ਹੈ ਔਰ ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰ ਅਤੇ ਇੱਕ ਪੈਦਲ ਵਿਅਕਤੀ ਫੱਟੜ ਹੋ ਜਾਂਦਾ ਹੈ। ਔਰ ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਦੋਨੇ ਵਾਹਨ ਚਕਨਾਚੂਰ ਹੋ ਗਏ ਅਤੇ ਇੱਕ ਔਰਤ ਦੀਆਂ ਲੱਤਾਂ ਟੁੱਟਣ ਦਾ ਵੀ ਸਮਾਚਾਰ ਪ੍ਰਾਪਤ ਹੈ। ਇਸ ਮੌਕੇ ਲੋਕਾਂ ਵੱਲੋਂ ਐਂਬੂਲੈਂਸ ਨੂੰ ਬੁਲਾਇਆ ਗਿਆ, ਪਰੰਤੂ ਮੌਕੇ ਤੇ ਐਂਬੂਲੈਂਸ ਨਾ ਪਹੁੰਚੇ ਤੇ ਲੋਕਾਂ ਵੱਲੋਂ ਕਾਫੀ ਇਸ ਦਾ ਰੋਸ ਜਤਾਇਆ ਗਿਆ। ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਸਪੀਟਲ ਵਿੱਚ ਕਿਹੜੇ ਪਿੰਡ ਤੋਂ ਹੈ, ਕੋਈ ਜਾਣਕਾਰੀ ਹੈ?
ਗੜ੍ਹ ਪਧਾਣਿਆਂ ਤੋਂ ਦੋ ਜਣੇ ਆ।
ਅੱਛਾ।
ਆਹੋ, ਉਹਨਾਂ ਨੂੰ ਬਹਾਲੋ ਦੇਖ।
ਭਾਜੀ, ਕਿੱਦਾਂ ਜੋ ਇੱਕ ਐਕਸੀਡੈਂਟ?
ਅਸੀਂ ਪਿੱਛੋਂ ਆਉਂਦੇ ਨਵੇਂ ਸ਼ਹਿਰ ਵੱਲੋਂ, ਮੈਂ ਵੀ ਸਕੂਟਰੀ ਤੇ ਆ ਰਿਹਾ।
ਜੀ ਭਾਜੀ।
ਇੰਨੇ ਜ਼ੋਰ ਨਾਲ ਪਟਾਕਾ ਵੱਜਾ ਇਹ।
ਅੱਛਾ।
ਪਤਾ ਨਹੀਂ ਲੱਗਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਅੱਛਾ ਜੀ।
ਮੈਂ ਕਿਹਾ ਵੀ ਜਦੋਂ ਗੱਡੀਆਂ ਪਿੱਛੋਂ ਆਈਆਂ ਨਾ ਉਹ, ਉਹਨਾਂ ਨੇ ਪਿੱਛੇ ਰੋਕੀਆਂ ਗੱਡੀਆਂ ਤੇ ਕਿਤੇ ਮੈਂ ਤਾਂ ਸਮਝਿਆ ਵੀ ਗੱਡੀ ਦੇ ਨਾਲ ਹੀ ਕਿਤੇ ਹੋਇਆ। ਉਹ ਜਿਹੜੇ ਪਰਲੀ ਸਾਈਡ ਦੇ ਗਏ ਬੰਦੇ, ਉਹਨਾਂ ਦਾ ਨਹੀਂ ਮੈਨੂੰ ਪਤਾ ਲੱਗਾ। ਮੈਂ ਤਾਂ ਪਹਿਲਾਂ ਇਹਨਾਂ ਨੂੰ ਚੱਕਣ ਆਇਆ ਪਹਿਲਾਂ।
ਜੀ।
ਜਨ ਮਰੇ ਨਾਲ ਬੰਦੇ ਬਹੁਤ ਕਾਫੀ ਆ।
ਜੀ, ਜੀ, ਜੀ।
ਇੱਥੇ ਐਂਬੂਲੈਂਸ ਵਾਲਿਆਂ ਨੂੰ ਅੱਧਾ ਘੰਟਾ ਹੋ ਗਿਆ ਜੀ ਫੋਨ ਕੀਤਿਆਂ ਨੂੰ।
ਸਾਲੀ ਪਹੁੰਚੀ ਕੋਈ ਨਹੀਂ। 2 ਘੰਟੇ ਹੋ ਗਏ ਸਾਨੂੰ ਪਹੁੰਚਦੇ ਨੂੰ।
ਨਹੀਂ, ਐਂਬੂਲੈਂਸ ਤੇ ਫੋਨ ਕੀਤਾ ਪਰ?
ਹਾਂਜੀ, ਕੀਤਾ, 2 ਘੰਟੇ ਹੋ ਗਏ ਸਾਲੀ, ਹਜੇ ਤਾਈਂ ਨਹੀਂ ਪਹੁੰਚੀ ਕੋਈ। ਬੰਦੇ ਤਾਂ ਹੁਣ ਪਹੁੰਚਾਉਣੇ ਸੀ।
ਸਾਨੂੰ ਲੋਕੇਸ਼ਨ, ਸਾਨੂੰ ਆਪਣੀ ਐਂਬੂਲੈਂਸ
ਲੋਕੇਸ਼ਨ ਕਰਦੇ ਕਹੀ ਨੇ ਘਟਾਰੋ ਆ ਜਾਓ, ਘਟਾਰੋ ਆ ਜਾਓ, ਘਟਾਰੋ ਆ ਜਾਓ, ਘਟਾਰੋ ਰੋਡ ਤੇ ਆ ਜਾਓ ਤਾਂ ਵੀ ਕੋਈ ਗੱਲ ਨਹੀਂ। ਲੁਧਿਆਣੇ ਨੂੰ ਰੋਡ ਜਾ ਰਿਹਾ ਐਡਾ ਬੜਾ।
ਆਹੋ, ਸਾਨੂੰ ਆਪਣੀ ਐਂਬੂਲੈਂਸ ਦਾ ਨਹੀਂ ਪਤਾ ਸਾਡੀ ਕਿੱਥੇ ਕਹਿੰਦੇ ਸਾਨੂੰ ਆਪਣੀ ਦੀ ਲੋਕੇਸ਼ਨ ਨਹੀਂ ਪਤਾ ਵੀ ਕਿੱਥੇ ਐ ਇਸ ਟਾਈਮ।
ਹੈ, ਕਿੱਥੇ ਇਸ ਵੇਲੇ ਘੁੰਮ ਰਹੀ ਹੈ।
ਇਹ ਤਾਂ ਐਮਰਜੈਂਸੀ ਆ, ਤੁਸੀਂ ਤਾਂ ਮਿੰਟੋ ਮਿੰਟ ਹੀ ਪਹੁੰਚੋ ਜਦ ਤੁਹਾਨੂੰ ਫੋਨ ਆ ਗਿਆ।
ਮੋਹਾਲੀ ਜਾਂਦਾ ਇਹਨਾਂ ਦਾ ਨੰਬਰ।
ਔਰ ਵਾਲੀ ਸਾਈਡ ਤੋਂ ਤੇ ਮੋਟਰਸਾਈਕਲ ਵਾਲੇ ਇੱਧਰੋਂ ਸੀਗੇ। ਫਿਰ ਵੱਜੇ ਜਦੋਂ ਉਸ ਵੇਲੇ ਹੀ ਪਤਾ ਲੱਗਾ।
ਤੇ ਟੱਕਰ ਸਾਹਮਣੇ ਟੱਕਰ ਹੋ ਗਈ।
ਆਹਮਣੋ ਸਾਹਮਣੇ ਟੱਕਰ ਹੋਈ ਹੈ ਜੀ।
ਐਂਬੂਲੈਂਸ ਨੂੰ ਵੀ ਕਾਲ ਕੀਤੀ। ਐਂਬੂਲੈਂਸ ਨੂੰ ਪੂਰੇ 10 ਮਿੰਟ ਕਾਲ ਚੱਲੀ ਆ, ਉਹ ਕਹਿੰਦੇ ਕੋਈ ਹੈ ਹੀ ਨਹੀਂ ਆ।
ਉਹਨੇ ਹੋਲਡ ਤੇ ਰੱਖਤਾ ਜੀ ਫੋਨ ਸਾਡਾ।
ਤੇ ਵੀ ਕਾਲ ਕੀਤੀ ਉਹਨਾਂ ਨੂੰ, ਪਰ ਉਹਨਾਂ ਨੇ ਕੁਝ ਨਹੀਂ ਦੱਸਿਆ।
ਥਾਣੇ ਨੇ ਵੀ ਫੋਨ ਕੀਤਾ, ਉਹ ਵੀ ਕੋਈ ਆਏ ਨਹੀਂ ਹੈਗੇ।
ਅੱਜ ਵੀ ਜਿਹੜਾ ਇੱਥੇ ਹੁਣ ਇੱਥੇ ਐਕਸੀਡੈਂਟ ਅੱਜ ਹੋਇਆ, ਬੜਾ ਭਿਆਨਕ ਐਕਸੀਡੈਂਟ ਹੋਇਆ ਹੈਗਾ।
ਜੀ, ਜੀ।
ਤੇ ਮੌਕੇ ਤੇ ਐਂਬੂਲੈਂਸ ਪਹੁੰਚੀ ਨਹੀਂ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਐਂਬੂਲੈਂਸ ਪਹੁੰਚੀ ਨਹੀਂ ਜੀ, ਅਸੀਂ ਸਵਾ ਨੂੰ ਫੋਨ ਕੀਤਾ। ਐਂਬੂਲੈਂਸ ਵਾਲੇ ਕਹਿ ਰਹੇ, ਲੋਕੇਸ਼ਨਾਂ ਪੁੱਛ ਰਹੇ ਆ ਇਹ ਸਾਨੂੰ ਵੀ ਦੱਸੋ ਕਿੱਥੇ। ਅਸੀਂ ਲੋਕੇਸ਼ਨ ਵੀ ਦੱਸੀ ਜਾਂਦੇ ਹਾਂ, ਸਾਰਾ ਕੁਝ ਦੱਸੀ ਜਾਂਦੇ ਹਾਂ, ਫੇਰ ਵੀ ਉਹਨਾਂ ਦੀ ਆਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਔੜ ਤੋਂ ਲੈ ਕੇ ਫਿਲੌਰ ਤੋਂ, ਅੱਵਲ ਤਾਂ ਫਿਲੌਰ ਤੋਂ ਲੈ ਕੇ ਨਵੇਂ ਸ਼ਹਿਰ ਤੱਕ ਸਾਡੀ ਕੋਈ ਐਂਬੂਲੈਂਸ ਹੈ ਨਹੀਂ। ਠੀਕ ਹੈ ਜੀ, ਐਂਬੂਲੈਂਸ ਯਾਨੀ ਕਿ ਰੋਡ ਦੇ ਉੱਤੇ ਘੁੰਮਣੀ ਚਾਹੀਦੀ ਆ। ਅਸੀਂ ਤਾਂ ਇਹ ਕੋਈ ਚਾਹੁੰਦੇ। ਦੇਖੋ ਹੁਣ ਪੰਜ ਵਿਅਕਤੀ ਹੋਏ ਆ ਜੀ, ਪੰਜ ਫੱਟੜ ਆ ਜੀ। ਉਹਦੇ ਵਿੱਚ ਦੇਖੋ ਤੁਸੀਂ ਹੁਣ ਪੰਜਾਂ ਨੂੰ ਕਿੱਦਾਂ ਲੈ ਕੇ ਜਾਊਗਾ ਇੱਕ ਗੱਡੀ ਵਾਲਾ?
ਠੀਕ ਹੈ ਜੀ, ਜਦੋਂ ਐਂਬੂਲੈਂਸ ਹੈ ਨਹੀਂ ਜੀ, ਅਸੀਂ ਕਾਹਤੇ ਉਹਨਾਂ ਨੂੰ ਭੇਜ ਸਕਦੇ ਆ? ਠੀਕ ਹੈ ਜੀ, ਜਿੰਨੀ ਸਾਡੀ ਕੋਸ਼ਿਸ਼ ਸੀਗੀ ਅਸੀਂ ਉਹਨਾਂ ਨੂੰ ਕੀਤਾ, ਦੋ ਗੱਡੀਆਂ ਦੇ ਵਿੱਚ ਤਿੰਨਾਂ ਜਾਈ ਭੇਜ ਦਿੱਤੇ ਆ ਜੀ। ਹੁਣ ਐਂਬੂਲੈਂਸ ਆਵੇ ਜਾਂ ਨਾ ਆਵੇ, ਉਹਦੀ ਅਲੱਗ ਗੱਲ ਆ।
ਜਿਹੜਾ ਭਾਈ ਐਕਸੀਡੈਂਟ ਹੋਇਆ ਵੀ ਕੋਈ ਹੈ ਜਾਣਕਾਰੀ ਕਿਹੜੇ ਪਿੰਡ ਦੇ ਬੰਦੇ ਮੁੰਡੇ?
ਇੱਕ ਤਾਂ ਗੜ੍ਹ ਪਧਾਣਿਆਂ ਦੇ ਆ ਜੀ।
ਅੱਛਾ ਜੀ।
ਤੇ ਇੱਕ ਸੁਣਦੇ ਆ ਕਰਿਆਮ ਦੇ ਆ। ਹਾਂਜੀ, ਤਿੰਨੇ ਮੁੰਡੇ ਕਰਿਆਮ ਦੇ ਆ, ਇੱਕ ਗੜ੍ਹ ਪਧਾਣਿਆਂ ਦੇ ਆ, ਲੇਡੀਜ਼ ਜਿਹੜੇ ਆ। ਠੀਕ ਹੈ ਜੀ।
ਇਹ ਐਕਸੀਡੈਂਟ ਕਿੱਦਾਂ ਹੋਇਆ ਵੀ ਮਾੜਾ ਮੋਟਾ?
ਇਹਦੇ ਬਾਰੇ ਸਾਨੂੰ ਨਹੀਂ ਜੀ ਪਤਾ ਜੀ, ਇੱਥੇ ਖੜੇ ਸੀਗੇ, ਅੱਡੇ ਤੇ ਬੈਠੇ ਸੀਗੇ, ਇਹ ਨਹੀਂ ਪਤਾ ਜੀ ਉਹ ਕਿੱਧਰੋਂ ਵੱਜੇ ਆ ਜੀ, ਇਹ ਕਿੱਧਰੋਂ ਵੱਜੇ ਆ। ਹਾਂਜੀ, ਇਹ ਸਾਨੂੰ ਨਹੀਂ ਜੀ ਪਤਾ ਇੱਧਰੋਂ ਇਹ।